ਮਹਾਰਾਜ ਨੇ ਅੰਮ੍ਰਿਤ ਸੰਚਾਰ ਕੀਤਾ, ਜਿਨ੍ਹਾਂ ਲੋਕਾਂ ਨੂੰ ਪੁੱਛਦਾ ਕੋਈ ਨਹੀਂ ਸੀ, ਉਹਨਾਂ ਲੋਕਾਂ ਨੂੰ ਮਹਾਰਾਜ ਨੇ ਛਾਤੀ ਦੇ ਨਾਲ ਲਾ ਕੇ ਤੇ ਉਹਨਾਂ ਲੋਕਾਂ ਨੂੰ ਰਾਜੇ ਮਹਾਰਾਜੇ ਬਣਾ ਦਿੱਤਾ। ਮਹਾਰਾਜ ਨੇ ਜੱਟ, ਛੀਂਬੇ, ਨਾਈ, ਝੂਰ ਸਾਰੇ ਲੋਕਾਂ ਨੂੰ ਇੱਕ ਬਾਟੇ ਵਿੱਚੋਂ ਅੰਮ੍ਰਿਤ ਛਕਾ ਕੇ ਤੇ ਜਾਤ ਪਾਤ ਦਾ ਕੋਹੜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਦਾ ਵਾਸਤੇ ਸਿੱਖਾਂ ਵਿੱਚੋਂ ਕੱਢ ਕੇ ਰੱਖ ਦਿੱਤਾ। ਇੱਕ ਬਾਟੇ ਵਿੱਚੋਂ ਅੰਮ੍ਰਿਤ ਛਕਾ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਦਾ ਏਕਾ ਕਰ ਦਿੱਤਾ, ਏਕਾ। ਯਾਦ ਰੱਖਣਾ, ਜਾਤ ਪਾਤ ਦਾ ਕੋਹੜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਵਿੱਚੋਂ ਕੱਢ ਕੇ ਰੱਖ ਦਿੱਤਾ, ਪਰ ਅੱਜ ਅਸੀਂ ਵੀ ਕਿਤੇ ਨਾ ਕਿਤੇ ਜਾਤ ਪਾਤਾਂ ਦੇ ਵਿੱਚ ਆਪਣੀਆਂ ਗੋਤਾਂ ਦੇ ਵਿੱਚ ਫਸੇ ਹੋਏ ਹਾਂ। ਹਰ ਕੋਈ ਬੰਦਾ ਚਾਹੁੰਦਾ ਹੈ ਕਿ ਜੇ ਮੇਰਾ ਨਾਮ ਹਰਦੀਪ ਸਿੰਘ ਹੈ ਨਾ, ਅਗਲੇ ਪਾਸੇ ਪਿਛਲੇ ਪਾਸੇ ਗਿੱਲ ਲੱਗਣਾ ਬੜਾ ਜ਼ਰੂਰੀ ਹੈ। ਜੇ ਮੇਰਾ ਨਾਮ ਹਰਦੀਪ ਸਿੰਘ ਆ, ਪਿਛਲੇ ਪਾਸੇ ਸੰਧੂ ਲੱਗਣਾ ਬੜਾ ਜ਼ਰੂਰੀ ਹੈ। ਜੇ ਮੇਰਾ ਨਾਮ ਹਰਦੀਪ ਸਿੰਘ ਆ, ਕਹਿੰਦੇ ਪਿਛਲੇ ਪਾਸੇ ਸਿੱਧੂ ਲੱਗਣਾ ਬੜਾ ਜ਼ਰੂਰੀ ਹੈ। ਜਿੰਨਾ ਚਿਰ ਤੱਕ ਸੰਧੂ ਨਾ ਲੱਗੇ, ਜਿੰਨਾ ਚਿਰ ਤੱਕ ਬੁੱਟਰ ਨਾ ਲੱਗੇ, ਜਿੰਨਾ ਚਿਰ ਤੱਕ ਸਿੱਧੂ ਨਾ ਲੱਗੇ, ਓਨਾ ਚਿਰ ਤੱਕ ਅੱਜ ਦੇ ਸਮੇਂ ਵਿੱਚ ਸਾਨੂੰ ਖਾਣਾ ਹੀ ਨਹੀਂ ਪਚਦਾ, ਓਨਾ ਚਿਰ ਤੱਕ ਸਾਨੂੰ ਰੋਟੀ ਨਹੀਂ ਪਚਦੀ। ਪਰ ਜਿਹੜਾ ਗੁਰੂ ਨੇ ਸ਼ਬਦ ਦਿੱਤਾ ਸਿੰਘ ਸ਼ਬਦ, ਕੀ ਸਿੰਘ ਸ਼ਬਦ ਮਾੜਾ ਹੈ? ਸਿੰਘ ਸ਼ੇਰ ਨੂੰ ਕਿਹਾ ਜਾਂਦਾ, ਸ਼ੇਰ ਨੂੰ। ਤੇ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਸ਼ੇਰ ਬਣਾਇਆ, ਪਰ ਅਸੀਂ ਜਾਤਾਂ ਪਾਤਾਂ ਦੇ ਵਿੱਚ ਅੱਜ ਫਸ ਕੇ ਬੈਠ ਗਏ। ਪਿੰਡਾਂ ਦੇ ਵਿੱਚ ਗੁਰਦੁਆਰੇ ਬਣੇ ਹੋਏ ਆ, ਆਹ ਰਮਦਾਸੀਆਂ ਦਾ ਗੁਰਦੁਆਰਾ ਆ, ਆਹ ਪਰਜਾਪਤਾਂ ਦਾ ਗੁਰਦੁਆਰਾ ਆ, ਆਹ ਰਾਮਗੜੀਆਂ ਦਾ ਗੁਰਦੁਆਰਾ ਆ, ਆਹ ਜੱਟ ਸਿੱਖਾਂ ਦਾ ਗੁਰਦੁਆਰਾ ਆ, ਆਹ ਮਜਬੀ ਸਿੱਖਾਂ ਦਾ ਗੁਰਦੁਆਰਾ। ਕਿ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੇਲੇ ਪਿੰਡਾਂ ਵਿੱਚ ਕਿਤੇ 2-3 ਗੁਰੂ ਘਰ ਨਹੀਂ ਸੀ ਹੁੰਦੇ? ਹੈ ਸੀ, ਪਰ ਕਿਤੇ ਵੀ ਤੁਸੀਂ ਇਤਿਹਾਸ ਵਿੱਚ ਇਹ ਨਹੀਂ ਲਿਖਿਆ ਹੋਇਆ। ਤੁਸੀਂ ਵੇਖੋਗੇ ਕਿ ਕਲਗੀਧਰ ਜੀ ਦੇ ਵੇਲੇ ਵੀ ਰਵਿਦਾਸੀਆਂ ਦੇ ਗੁਰੂ ਘਰ ਸੀ, ਕਲਗੀਧਰ ਜੀ ਦੇ ਵੇਲੇ ਵੀ ਰਾਮਗੜੀਆਂ ਦੇ ਗੁਰੂ ਘਰ ਸੀ, ਕਲਗੀਧਰ ਜੀ ਦੇ ਵੇਲੇ ਵੀ ਮਜਬੀ ਸਿੱਖਾਂ ਦੇ ਗੁਰੂ ਘਰ ਸੀ। ਇਹ ਕਿਤੇ ਵੀ ਤੁਹਾਨੂੰ ਪੜ੍ਹਨ ਵਾਸਤੇ ਨਹੀਂ ਮਿਲੇਗਾ। ਇਹ ਬਿਮਾਰੀ ਹੁਣ ਜੇ ਆ ਕੇ ਸਾਡੇ ਵਿੱਚ ਇਹ ਭੈੜੀ ਬਿਮਾਰੀ ਚੱਲੀ ਏ, ਤੇ ਫਿਰ ਈਰਖਾ ਪਿੰਡਾਂ ਵਿੱਚ ਅਸੀਂ ਇੰਨੀ ਜ਼ਿਆਦਾ ਕਰਦੇ ਹਾਂ ਵੀ ਜੱਟ ਕਹਿੰਦੇ ਵੀ ਉੱਥੇ ਮਜਬੀ ਸਿੱਖਾਂ ਦਾ ਪ੍ਰੋਗਰਾਮ, ਆਪਾਂ ਉੱਥੇ ਕੀ ਲੈਣ ਵਾਸਤੇ ਜਾਣਾ। ਜਦੋਂ ਆਪਣੇ ਗੁਰੂ ਘਰ ਪ੍ਰੋਗਰਾਮ ਹੋਊਗਾ ਨਾ, ਸਮਾਗਮ ਹੋਊਗਾ, ਫਿਰ ਮੱਥਾ ਟੇਕਣ ਵਾਸਤੇ ਜਾਵਾਂਗੇ, ਫਿਰ ਸਮਾਗਮ ਵਿੱਚ ਹਾਜ਼ਰੀ ਭਰਨ ਵਾਸਤੇ ਜਾਵਾਂਗੇ। ਤੇ ਜੇ ਜੱਟ ਸਿੱਖਾਂ ਦੇ ਗੁਰਦੁਆਰੇ ਹੋਏ ਪ੍ਰੋਗਰਾਮ ਤੇ ਦੂਜੀਆਂ ਜਾਤਾਂ ਵਾਲੇ ਕਹਿੰਦੇ ਵੀ ਆਪ ਉੱਥੇ ਕੀ ਕਰਨ ਜਾਣਾ, ਪ੍ਰੋਗਰਾਮ ਤੇ ਅਗਲੇ ਪਾਸੇ ਜੱਟਾਂ ਨੇ ਰੱਖਿਆ ਹੋਇਆ, ਸਾਡਾ ਪ੍ਰੋਗਰਾਮ ਥੋੜਾ ਆ। ਜਿਸ ਦਿਨ ਸਾਡੇ ਗੁਰੂ ਘਰ ਵਿੱਚ ਪ੍ਰੋਗਰਾਮ ਹੋਊਗਾ, ਅਸੀਂ ਉੱਥੇ ਆਪਣਾ ਜੋੜ ਮੇਲਾ ਮਨਾਵਾਂਗੇ। ਉਹਨਾਂ ਦੇ ਗੁਰਦੁਆਰੇ ਅਸੀਂ ਮੱਥਾ ਟੇਕਣ ਵਾਸਤੇ ਕਿਉਂ ਜਾਈਏ? ਅਸੀਂ ਤੇ ਸਤਿਗੁਰਾਂ ਦੇ ਸਰੂਪ ਵੰਡ ਕੇ ਰੱਖ ਦਿੱਤੇ, ਅੱਜ ਅਸੀਂ ਗੁਰਦੁਆਰਿਆਂ ਨੂੰ ਵੰਡ ਕੇ ਰੱਖ ਦਿੱਤਾ, ਗੁਰਦੁਆਰਿਆਂ ਨੂੰ ਜਾਤਾਂ ਦੇ ਵਿੱਚ। ਇੱਥੋਂ ਤੱਕ ਕਈ ਪਿੰਡ ਇਦਾਂ ਦੇ ਆ ਕਿ ਸਨਮਾਨਯੋਗ ਸਾਧ ਸੰਗਤ ਜੀ, 3-3 4-4 ਸ਼ਮਸ਼ਾਨ ਘਾਟ ਇੱਕ ਪਿੰਡ ਵਿੱਚ ਬਣੇ ਹੋਏ ਆ। ਉੱਥੇ ਵੀ ਪਰਜਾਪਤਾਂ ਦਾ ਵੱਖਰਾ ਬਣਿਆ ਹੋਇਆ, ਰਾਮਗੜੀਆਂ ਦਾ ਵੱਖਰਾ ਬਣਿਆ ਹੋਇਆ, ਮਜਬੀ ਸਿੱਖਾਂ ਦਾ ਵੱਖਰਾ ਬਣਿਆ ਹੋਇਆ, ਜੱਟਾਂ ਦਾ ਵੱਖਰਾ ਬਣਿਆ ਹੋਇਆ। ਤੇ ਜੱਟ ਜਿਹੜੇ ਉਹ ਮਜਬੀ ਸਿੱਖਾਂ ਵਾਲੇ ਪਾਸੇ ਜਾ ਕੇ ਆਪਣੇ ਪਰਿਵਾਰਕ ਮੈਂਬਰ ਦਾ ਸੰਸਕਾਰ ਨਹੀਂ ਕਰਦੇ, ਤੇ ਮਜਬੀ ਸਿੱਖ ਜਿਹੜੇ ਜੱਟਾਂ ਵਾਲੇ ਪਾਸੇ ਨਹੀਂ ਆਉਂਦੇ। ਇਦਾਂ ਹੀ ਅਸੀਂ ਆਪਸ ਵਿੱਚ ਇੱਕ ਦੂਸਰੇ ਦੇ ਨਾਲ ਜਾਤਾਂ ਪਾਤਾਂ ਦੇ ਬੰਧਨ ਵਿੱਚ ਬੱਝੇ ਹੋਏ ਆ।
ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇਸ ਜਾਲ ਵਿੱਚੋਂ ਕੱਢਿਆ ਸੀ। ਪਰ ਅੱਜ ਅਸੀਂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਹੁਕਮ ਨਹੀਂ ਮੰਨਿਆ, ਸਤਿਗੁਰੂ ਦਾ ਬਚਨ ਨਹੀਂ ਮੰਨਿਆ। ਅੱਜ ਫੇਰ ਅਸੀਂ ਇਹਨਾਂ ਜਾਤਾਂ ਪਾਤਾਂ ਦੇ ਵਿੱਚ ਫਸ ਕੇ ਰਹਿ ਗਏ।